ਜਾਗਦੀਆਂ ਜ਼ਮੀਰਾਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਨੂੰ ਸੜਕਾਂ ਤੇ ਰੋਲਣ ਵਾਲੀ ਸਰਕਾਰ ਦਾ ਬੇੜਾ ਹੀ ਗਰਕ। ਕਿਸਾਨ
ਸਰਕਾਰ ਮੁਰਦਾਬਾਦ। ਮੋਦੀ ਕਰਦਾ ਕੀ? ਮੋਦੀ ਸਰਕਾਰ ਕਰਦੀ ਕੀ? ਮੋਦੀ ਤੇਰੇ ਕੰਮ ਨਿਕੰਮੇ, ਤੇਰੇ ਵਰਗਾ ਹੋਰ ਨਾ ਜੰਮੇ। ਮੋਦੀ।
PUNJAB LIVE eighty eight channel ਤੇ ਤੁਹਾਡਾ ਸਵਾਗਤ ਹੈ। ਸ਼ਹਿਰ ਧਾਰੀਵਾਲ ਪੂਰਨ ਤੌਰ ਤੇ ਬੰਦ ਰਿਹਾ। ਹਰੇਕ ਜਥੇਬੰਦੀ ਨੇ ਕਿਸਾਨਾਂ ਦਾ ਕੀਤਾ ਸਮਰਥਨ। ਕਿਸਾਨ ਜਥੇਬੰਦੀ ਵੱਲੋਂ ਤੀਹ ਦਸੰਬਰ ਦੇ ਪੰਜਾਬ ਬੰਦ ਨੂੰ ਸ਼ਹਿਰ ਧਾਰੀਵਾਲ ਅੰਦਰ ਭਾਰੀ ਸਮਰਥਨ ਮਿਲਿਆ ਅਤੇ ਸਾਰਾ ਸ਼ਹਿਰ ਅਤੇ ਇਲਾਕੇ ਦੀਆਂ ਦੁਕਾਨਾਂ ਬੰਦ ਰਹੀਆਂ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਬੁਰਜ ਸਾਹਿਬ ਜ਼ੋਨ ਦੇ ਪ੍ਰਧਾਨ ਹਰਚਰਨ ਸਿੰਘ ਧਾਰੀਵਾਲ ਕਲਾਂ, ਸਕੱਤਰ ਸਤਨਾਮ ਸਿੰਘ ਖਾਨ ਮਲੱਖ, ਸਠਿਆਲੀ ਜ਼ੋਨ ਦੇ ਪ੍ਰਧਾਨ ਗੁਰਮੁਖ ਸਿੰਘ ਸਠਿਆਲੀ, ਸਕੱਤਰ ਅਨੂਪ ਸਿੰਘ ਦੀ ਅਗਵਾਈ ਹੇਠ ਨਹਿਰ ਦੇ ਪੁਲ ਧਾਰੀਵਾਲ ਵਿਖੇ ਧਰਨਾ ਪ੍ਰਦਰਸ਼ਨ ਕੀਤਾ ਗਿਆ, ਜਿਸ ਦੌਰਾਨ ਸਮੂਹ ਸਿੱਖ ਧਰਮੀ ਫੌਜੀ ਜਥੇਬੰਦੀ ਪ੍ਰਧਾਨ ਬਲਦੇਵ ਸਿੰਘ ਗੁਰਦਾਸਪੁਰ, ਆੜ੍ਹਤੀ ਐਸੋਸੀਏਸ਼ਨ ਧਾਰੀਵਾਲ ਦੇ ਪ੍ਰਧਾਨ ਮੰਗਲ ਸਿੰਘ ਜ਼ਫਰਵਾਲ, ਸਕੱਤਰ ਅਨੂਪ ਸਿੰਘ, ਕੈਸ਼ੀਅਰ ਕਰਤਾਰ ਸਿੰਘ ਭੰਗੂ, ਹਿਊਮਨ ਰਾਈਟ ਸੁਰੱਖਿਆ ਪ੍ਰਧਾਨ ਇੰਜੀਨੀਅਰ ਜੇਪੀ ਸਿੰਘ, ਦਲਜੀਤ ਸਿੰਘ ਛੋਟੇਪੁਰ, ਗੁਰਮੇਜ ਸਿੰਘ, ਪਰਮਜੀਤ ਸਿੰਘ ਰਣੀਆਂ, ਸਰਪੰਚ ਗੁਰਸਾਹਿਬ ਸਿੰਘ ਦੇਵੀਦਾਸਪੁਰ, ਕਰਮਜੀਤ ਸਿੰਘ ਢਿੱਲੋਂ, Christian national front Punjab ਪ੍ਰਧਾਨ ਬੱਬਾ ਗਿੱਲ, ਮਾਈਕਲ ਸਹੋਤਾ, ਕੇਸ਼ਵ ਸ਼ਰਮਾ ਸਮੇਤ ਹੋਰ ਸ਼ਖਸੀਅਤਾਂ ਨੇ ਧਰਨੇ ਵਿੱਚ ਪਹੁੰਚ ਕੇ ਕਿਸਾਨਾਂ ਦੀ ਹਮਾਇਤ ਕਰਦੇ ਹੋਏ ਜਗਜੀਤ ਸਿੰਘ ਡੱਲੇਵਾਲ ਦੀ ਚੜ੍ਹਦੀ ਕਲਾ ਅਤੇ ਕਿਸਾਨੀ ਮੋਰਚੇ ਦੀ ਜਿੱਤ ਦੀ ਕਾਮਨਾ ਕੀਤੀ। ਇਸ ਮੌਕੇ ਤੇ ਅਮਰੀਕ ਸਿੰਘ, ਅਜੀਤ ਸਿੰਘ, ਸ਼ਾਮ ਸਿੰਘ, ਦਵਿੰਦਰ ਸਿੰਘ, ਹਰਵਿੰਦਰ ਸਿੰਘ ਤੋਂ ਇਲਾਵਾ ਕਿਸਾਨ ਬੀਬੀਆਂ ਅਤੇ ਭਾਈ ਹਾਜ਼ਰ ਸਨ। ਆਓ ਤੁਹਾਨੂੰ ਦਿਖਾਉਂਦੇ ਹਾਂ ਮੁਕੰਮਲ ਬੰਦ ਅਤੇ ਧਰਨੇ ਦੀਆਂ ਲਾਈਵ ਤਸਵੀਰਾਂ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਸਭ ਤੋਂ ਪਹਿਲਾਂ ਗੁਰੂ ਸਾਹਿਬ ਦੀ ਬੁਲੰਦ ਕੀਤੀ ਹੋਈ ਫਤਿਹ ਬੁਲਾਓ। ਫਤਿਹ ਦੇ ਉੱਤੋਂ ਪਤਾ ਲੱਗ ਜਾਂਦਾ ਕਿ ਆਪਾਂ ਨੂੰ ਕਿੰਨਾ ਦਰਦ ਵਾ ਜਾਂ ਕਿਸ ਤਰ੍ਹਾਂ। ਗੁਰੂ ਦੀ ਫਤਿਹ ਜਿਹੜੀ ਆ ਖੁਸ਼ੀ ਦੇ ਟਾਈਮ ਹੁੰਦੀ ਤੇ ਗਮੀ ਦੇ ਟਾਈਮ ਹੁੰਦੀ ਆ। ਬੇਸ਼ੱਕ ਮਾੜਾ ਟਾਈਮ ਆ, ਪਰ ਫਤਿਹ ਸਾਡੀ ਚੜ੍ਹਦੀ ਕਲਾ ਦੀ ਹੋਣੀ ਚਾਹੀਦੀ ਆ। ਗੱਜ ਕੇ ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਕਿਸਾਨੀ ਤਿੰਨ ਬਿੱਲ ਜਿਹੜੇ ਸਰਕਾਰ ਨੇ ਨਜਾਇਜ਼ ਪੇਸ਼ ਕੀਤੇ ਸੀ, ਉਹਨਾਂ ਦੇ ਸਬੰਧ ਦੇ ਵਿੱਚ ਸਾਲਾਂ ਤੋਂ ਲੈ ਕੇ ਆਪਾਂ ਸੜਕਾਂ ਦੇ ਵਿੱਚ ਰੋਲ ਰਹੇ ਔਰ ਅੱਜ ਅਸੀਂ ਡੱਲੇਵਾਲ ਸਾਹਿਬ ਦੇ ਮਰਨ ਵਰਤ ਦੇ ਉੱਤੇ ਅਫਸੋਸ ਦੇ ਵਿੱਚ ਸਰਕਾਰਾਂ ਦੀ ਆਕੜ ਦੇ ਕਾਰਨ ਅੱਜ ਜਿਹੜਾ ਸਾਰਾ ਵਰਗ ਜਿਹੜਾ ਵਾ ਸੜਕਾਂ ਦੇ ਉੱਤੇ ਨਿਕਲਿਆ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਕਿ ਜਿਹੜੇ ਇੰਨੀ ਠੰਡ ਦੇ ਵਿੱਚ ਬਾਹਰ ਨਿਕਲੇ ਨੇ, ਔਰ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਜਿਹੜੇ ਪਿੱਛੇ ਬੈਠੇ ਵੀ ਜੋਸ਼ ਦੇ ਵਿੱਚ ਨੇ ਜਾਂ ਹੋਰ ਕੋਈ ਪ੍ਰਬੰਧ ਕਰ ਰਹੇ ਨੇ।
ਸਭ ਤੋਂ ਪਹਿਲਾਂ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਅਸੀਂ ਇੱਕ ਪਾਸੇ ਜ਼ੋਰ ਵੱਧ ਲਾਉਂਦੇ ਹਾਂ, ਦੂਜੇ ਪਾਸੇ ਜ਼ੋਰ ਘੱਟ ਲਾਉਂਦੇ ਹਾਂ। ਔਰ ਮੈਂ ਇਹ ਬੇਨਤੀ ਕਰਦਾ ਕਿ ਜਿਹੜਾ ਅੱਜ ਅਸੀਂ ਧਰਨਿਆਂ ਦੇ ਉੱਤੇ ਬੈਠੇ ਹਾਂ, ਇਹਦਾ ਮੇਨ ਕਾਰਨ ਸਾਡੀ ਚੋਣ ਪ੍ਰਕਿਰਿਆ ਜਿਹੜੀ ਗਲਤ ਹੋਣ ਦਾ ਕਾਰਨ ਵਾ। ਜਦੋਂ ਸਾਡੇ ਕੋਲ ਇਹਨਾਂ ਚੀਜ਼ਾਂ ਦੇ ਬਦਲੇ ਲੈਣ ਦਾ ਟਾਈਮ ਹੁੰਦਾ, ਉਦੋਂ ਹੀ ਲੀਡਰਾਂ ਦੀਆਂ ਪੂਛਾਂ ਫੜ ਲੈਂਦੇ ਤੇ ਬਾਅਦ ਦੇ ਵਿੱਚ ਅਸੀਂ ਸੜਕ ਦੇ ਸੜਕਾਂ ਦੇ ਉੱਤੇ ਫਿਰਦੇ ਹਾਂ। ਸਭ ਤੋਂ ਪਹਿਲਾਂ ਮੈਂ ਬੇਨਤੀ ਕਰਦਾ ਕਿ ਮੈਨੂੰ ਸਟੇਟ ਸੈਕਟਰੀ ਨੂੰ ਬੇਨਤੀ ਕੀਤੀ ਸੀ ਕਿ ਆਪਣੇ ਅਦਾਰੇ ਦੇ ਵਿੱਚ ਰਹਿਣਾ, ਲੇਕਿਨ ਮੇਰੇ ਦਰਦ ਮੇਰਾ ਮੇਰੀ ਡਿਊਟੀ ਇਹੋ ਜਿਹੀ ਹੈ ਕਿ ਮੈਂ ਸੱਜੇ ਖੱਬੇ ਵੀ ਜਾਣਾ ਔਰ ਮੇਰੇ ਕੋਲ ਵੱਧ ਘੱਟ ਵੀ ਬੋਲਿਆ ਜਾਂਦਾ। ਮੇਰੇ ਵੀਰ ਭਾਈ ਵਿੱਚ ਹੋਣਗੇ, ਮੈਂ ਥੋੜੇ ਜਿਹੇ ਸੋਲਾਂ ਤੇ ਬੋਲਿਆ, ਮੈਨੂੰ ਦੋ ਮਿੰਟ ਮਿਲੇ ਸੀ ਤੇ ਮੈਂ ਮੈਂ ਟਾਈਮ ਦੀ ਉਲੰਘਣਾ ਕਰਾਂਗੇ, ਮੈਂ ਵੱਧ ਬੋਲਾਂਗਾ। ਸੋ ਮੇਰੇ ਦਰਦ ਦੇ ਹਿਸਾਬ ਦੇ ਨਾਲ ਮੈਨੂੰ ਵੱਧ ਘੱਟ ਵੀ ਬੋਲਣਾ ਪੈਂਦਾ, ਇਸ ਕਰਕੇ ਮੈਂ ਸਟੇਟ ਸੈਕਟਰੀ ਦੇ ਹੁਕਮ ਨੂੰ ਮੈਂ ਮਾਫੀ ਦੇ ਤੌਰ ਤੇ ਮੰਗ ਕੇ ਫਿਰ ਬੇਨਤੀ ਕਰਦਾ। ਜੇਕਰ ਅਸੀਂ ਆਪਣੀ ਚੋਣ ਪ੍ਰਕਿਰਿਆ ਚੋਣ ਪ੍ਰਕਿਰਿਆ ਨੂੰ ਸਹੀ ਕਰਨਗੇ, ਅੱਜ ਸਾਨੂੰ ਧਰਨੇ ਤੇ ਬਹਿਣ ਦੀ ਲੋੜ ਨਹੀਂ। ਜੇਕਰ ਅਸੀਂ ਰਾਜਨੀਤਿਕਾਂ ਦੀਆਂ ਪੂਛਾਂ ਛੱਡ ਦਈਏ, ਸਾਨੂੰ ਅੱਜ ਇੱਥੇ ਬਹਿਣ ਦੀ ਲੋੜ ਨਹੀਂ, ਕਿਉਂਕਿ ਇਹ ਸਰਕਾਰਾਂ ਉੱਪਰੋਂ ਇੱਕ ਨੇ, ਲੇਕਿਨ ਅਸੀਂ ਸਾਰੇ ਜਿਹੜੇ ਇੱਕ ਦੂਜੇ ਦੇ ਨਾਲ ਜੁੜੇ ਹਾਂ। ਸਰਕਾਰਾਂ ਕੀ ਸੋਚਦੀਆਂ ਨੇ ਕਿ ਇੰਨੇ ਬੰਦੇ ਮੇਰੇ ਪੱਕੇ ਨਾ ਹੀ ਲਾਭੋ ਕਿੰਨੇ ਲੈਣੇ ਨੇ। ਇਸ ਤਰੀਕੇ ਦੇ ਨਾਲ ਸਰਕਾਰਾਂ ਚੱਲ ਕੇ ਸਾਡਾ ਜਲੂਸ ਕੱਢਦੀਆਂ ਨੇ। ਲੇਕਿਨ ਅੱਜ ਜਿਹੜਾ ਅਸੀਂ ਧਰਨਿਆਂ ਦੇ ਉੱਤੇ ਬੈਠੇ ਹਾਂ, ਸਭ ਤੋਂ ਪਹਿਲਾਂ ਚੰਡੀਗੜ੍ਹ ਦੇ ਵਿੱਚ ਧਰਨਾ ਬੈਠਾ ਜਿਹੜਾ ਸਿੱਖ ਕੈਦੀਆਂ ਦੇ ਉੱਤੇ ਬੈਠਾ, ਜੇਕਰ ਉਹਦੇ ਉੱਤੇ ਝਾਤੀ ਮਾਰੀ ਜਾਵੇ ਤੇ ਉਹ ਵੀ ਸਾਡੀ ਸਿੱਖ ਲੀਡਰਸ਼ਿਪ ਦੀ ਬਦੌਲਤ। ਮੈਂ ਸਭ ਤੋਂ ਪਹਿਲਾਂ ਮਾਫੀ ਮੰਗ ਲੈਣਾ ਕਿ ਕੋਈ ਬੰਦਾ ਰਾਜਨੀਤੀ ਨੂੰ ਮੋਢਿਆਂ ਤੇ ਰੱਖ ਕੇ ਮੇਰਾ ਪ੍ਰਚਾਰ ਨਹੀਂ ਸੁਣ ਸਕਦਾ, ਕਿਉਂਕਿ ਮੈਂ ਸਹੀ ਬੋਲਣਾ, ਮੈਂ ਤਾਲੂ ਨਾਲ ਜ਼ਬਾਨ ਲਾ ਕੇ ਨਹੀਂ ਬੋਲਣੀ। ਜੇਕਰ ਸਿੱਖ ਕੈਦੀਆਂ ਦਾ ਧਰਨਾ ਬੈਠਾ ਤੇ ਸਿੱਖ ਕੌਮ ਦੇ ਵਾਰਸਾਂ ਦੀ ਬਦੌਲਤ ਬੈਠਾ। ਜੇਕਰ ਚਾਰ ਸਾਲ ਤੋਂ ਕਿਸਾਨ ਸੜਕਾਂ ਦੇ ਉੱਤੇ ਰੋਲਦੇ ਨੇ ਤੇ ਸਿੱਖ ਕੌਮ ਦੇ ਵਾਰਸਾਂ ਦੀ ਬਦੌਲਤ ਬੈਠਾ, ਕਿਉਂਕਿ ਜਦੋਂ ਜੂਨ ਉੱਨੀ ਸੌ ਚੁਰਾਸੀ ਦੇ ਵਿੱਚ ਹਮਲਾ ਕਰਾਇਆ, ਉਹ ਸਮਾਂ ਨੂੰ ਅਕਾਲੀ ਦਲ ਲੀਡਰਸ਼ਿਪ ਵਿੱਚ ਸ਼ਾਮਲ ਸੀ। ਲੇਕਿਨ ਜਿੱਧਰ ਤਿੰਨ ਕਾਲੇ ਕਾਨੂੰਨ ਸ਼ਾਮਲ ਹੋਏ ਨੇ, ਉਧਰ ਨੂੰ ਸਾਡੀ ਲੀਡਰਸ਼ਿਪ ਅਕਾਲੀ ਦਲ ਦੇ ਵਿੱਚ ਸ਼ਾਮਲ ਸੀ, ਜਿਨ੍ਹਾਂ ਨੇ ਮੀਟਿੰਗਾਂ ਅਟੈਂਡ ਕੀਤੀਆਂ ਤੇ ਸਾਈਨ ਕੀਤੇ। ਸਾਨੂੰ ਭੁੱਲਣ ਦੀ ਆਦਤ ਵਾ, ਜੇਕਰ ਅਸੀਂ ਭੁੱਲੀਏ ਨਾ ਤਾਂ ਅਸੀਂ ਯਾਦ ਰੱਖੀਏ, ਧਰਨੇ ਦੇ ਬਹਿਣ ਤੋਂ ਪਹਿਲਾਂ ਪੰਦਰਾਂ ਵੀਹ ਦਿਨ ਪਹਿਲਾਂ ਅਜੀਤ ਅਖਬਾਰ ਦੇ ਪਹਿਲੇ ਪੇਜ ਦੇ ਸੈਂਟਰ ਦੇ ਵਿੱਚ ਆਇਆ ਸੀ, ਬਾਦਲ ਨੇ ਲਿਆ ਇਹ ਤਿੰਨ ਕਾਨੂੰਨ ਜਿਹੜੇ ਕਾਨੂੰਨ ਆ ਰਹੇ ਨੇ ਸਿੱਖਾਂ ਵਾਸਤੇ ਬਹੁਤ, ਜੱਟਾਂ ਵਾਸਤੇ ਲਾਹੇਵੰਦ ਨੇ। ਲੇਕਿਨ ਉਸ ਲਾਹੇਵੰਦ ਕਾਨੂੰਨਾਂ ਨੇ ਸਿੱਖ ਕੌਮ ਦਾ ਘਾਣ ਕਰ ਦਿੱਤਾ। ਜੇਕਰ ਕਹਿੰਦੇ ਸੌ ਹੱਥ ਰਸਾ ਸਿਰੇ ਦੇ ਗੰਢ, ਜੇਕਰ ਅਸੀਂ ਚੁਰਾਸੀ ਦਾ ਫੈਸਲਾ ਕੀਤਾ ਹੁੰਦਾ ਤੇ ਅੱਜ ਸਾਨੂੰ ਆਹ ਦਿਨ ਵੇਖਣੇ ਪੈਂਦੇ ਤੇ ਨਾ ਸਾਡੇ ਤਿੰਨ ਕਾਲੇ ਕਾਨੂੰਨ ਜਿਹੜੇ ਪਾਸ ਹੁੰਦੇ। ਜਿਨ੍ਹਾਂ ਨੇ ਅਕਾਲ ਤਖਤ ਦੇ ਉੱਤੇ ਹਮਲਾ ਕਰਾਇਆ, ਜਿਨ੍ਹਾਂ ਕੀਤਾ, ਜਿਨ੍ਹਾਂ ਸਪੋਰਟ ਕੀਤੀ, ਉਹ ਸੰਨ ਚੁਰਾਸੀ ਦੇ ਲੈ ਕੇ ਕੁਰਸੀਆਂ ਦਾ ਆਨੰਦ ਮਾਣ ਰਹੇ ਨੇ, ਲੇਕਿਨ ਸਿੱਖ ਕੌਮ ਜਿਹੜੀ ਆ ਉਹਦਾ ਘਾਣ ਹੋ ਰਿਹਾ, ਕਦੀ ਇਸ ਚੀਜ਼ ਦਾ ਕਿਸੇ ਨੇ ਸੋਚਿਆ ਨਹੀਂ। ਜੇਕਰ ਅਸੀਂ ਹਿਸਾਬ ਲਈਏ, ਸੰਨ ਚੁਰਾਸੀ ਦੇ ਵਿੱਚ ਜਾ ਕੇ ਤੇ ਅਕਾਲ ਤਖਤ ਦੇ ਉੱਤੇ ਹਮਲਾ ਹੁੰਦਾ, ਜਿਹੜੇ ਅਕਾਲ ਤਖਤ ਦੇ ਉੱਤੇ ਹਮਲਾ ਕਰਨ ਵਾਲੇ ਨੇ ਉਹੀ ਦੋ ਹਜ਼ਾਰ ਵੀਹ ਦੇ ਵਿੱਚ ਕਾਲੇ ਕਾਨੂੰਨ ਤਿੰਨ ਜਿਹੜੇ ਪਾਸ ਕਰਨ ਵਾਲੇ ਨੇ। ਜੇਕਰ ਜੇ ਉਹਨਾਂ ਨੇ ਆਨੰਦ ਕੁਰਸੀਆਂ ਦੇ ਨਾਲ ਮਾਣੇ ਹੁੰਦੇ, ਜੇਕਰ ਉਹਨਾਂ ਨੇ ਤੁਹਾਡੇ ਪਾਸੇ ਝੰਡੇ ਹੁੰਦੇ, ਚੋਣ ਪ੍ਰਕਿਰਿਆ ਗਲਤ ਨਾ ਹੁੰਦੀ, ਤਾਂ ਉਹ ਤਿੰਨ ਬਿੱਲ ਕਰਨ ਤੋਂ ਪਹਿਲਾਂ ਤੇ ਮੀਟਿੰਗਾਂ ਕਰਨ ਤੋਂ ਪਹਿਲਾਂ ਤੁਹਾਡੇ ਕੋਲ ਸੋਚਦੇ ਵੀ ਅਸੀਂ ਕੀ ਕਰਨਾ ਜਾਂ ਕੀ ਨਹੀਂ ਕਰਨਾ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਚੋਣ ਪ੍ਰਕਿਰਿਆ ਨੂੰ ਸਹੀ ਕਰੋ। ਦਸ ਪੰਦਰਾਂ ਤਰੀਕ ਨੂੰ ਕਿਸਾਨ ਮੋਰਚੇ ਦੇ ਵਿੱਚ ਗਿਆ, ਉੱਥੇ ਜਾ ਕੇ ਜੋ ਮੈਂ ਹਾਲਾਤ ਵੇਖੇ ਨੇ ਮੋਰਚੇ ਦੇ, ਉਹਦੇ ਹਾਲਾਤ ਇਹ ਨੇ ਕਿ ਸਰਕਾਰਾਂ ਉੱਪਰੋਂ ਇੱਕ ਨੇ, ਹਰ ਸਰਕਾਰ ਜਿਹੜੀ ਆ ਉਹ ਆਪਣੇ ਦਾਅਵੇ ਤੇ ਬੈਠੀ ਆ ਕਿ ਡੱਲੇਵਾਲ ਦੀ ਸ਼ਹੀਦੀ ਕਦੋਂ ਹੁੰਦੀ ਆ ਤੇ ਕਦੋਂ ਕਿਸਾਨਾਂ ਦੀ ਧੌਣ ਤੇ ਗੋਡਾ ਰੱਖੀਏ। ਭਾਈ ਸਾਹਿਬ, ਅੱਜ ਅਸੀਂ ਧਰਨੇ ਲਾਉਣ ਡਏ ਆ, ਅੱਜ ਸਾਡੇ ਇਕੱਠ ਨੇ, ਲੇਕਿਨ ਜਿਸ ਦਿਨ ਕਿਤੇ ਸਰਕਾਰ ਦਾ ਵੱਸ ਪੈ ਗਏ, ਤੁਹਾਨੂੰ ਪਤਾ ਲੱਗ ਜੂ। ਜਿਹੜੀਆਂ ਤੁਸੀਂ ਅੱਜ ਪਾਰਟੀਆਂ ਲਈ ਫਿਰਦੇ ਕਿ ਮੇਰੀ ਆਹ ਪਾਰਟੀ ਆ, ਮੇਰੀ ਆਹ ਪਾਰਟੀ ਆ, ਸਾਰੀਆਂ ਕਿਸਾਨਾਂ ਦੀ ਧੌਣ ਤੇ ਗੋਡਾ ਰੱਖਣਗੀਆਂ ਤਾਂ ਤੁਹਾਨੂੰ ਪਤਾ ਲੱਗ ਜੂਗਾ ਅਸੀਂ ਰਾਜਨੀਤਿਕਾਂ ਦੇ ਥੱਲੇ ਕਿੱਦਾਂ ਵਸ ਰਹੇ ਆ। ਭਾਈ ਸਾਹਿਬ, ਜਿਨ੍ਹਾਂ ਨੇ ਇਹ ਫੈਸਲਾ ਕੀਤਾ ਕਿ ਡੱਲੇਵਾਲ ਦੀ ਮੌਤ ਹੋਵੇ, ਇੱਕ ਸੌ ਚੁਤਾਲੀ ਧਾਰਾ ਲਾ ਕੇ ਅਸੀਂ ਇਹਨਾਂ ਕਿਸਾਨਾਂ ਦੀ ਧੌਣ ਦਾ ਗੋਡਾ ਰੱਖ ਕੇ ਖੇਰੂ ਖੇਰੂ ਧਰਨਾ ਜਿਹਾ ਕਰ ਦਈਏ। ਆਪਣੀਆਂ ਨੌਕਰੀਆਂ ਤੇ ਪੈਨਸ਼ਨਾਂ ਦੇ ਪਰਿਵਾਰ ਛੱਡ ਕੇ ਇਹ ਅਕਾਲ ਤਖਤ ਨੂੰ ਮਹੀਰਾ ਕਰ ਦਿੱਤੀਆਂ। ਜਦੋਂ ਦੌਲਤਾਂ ਛੱਡੀਆਂ, ਗੱਦਿਆਂ ਦੇ ਬਾਹਰ ਨਹੀਂ ਆਏ, ਉਹ ਛੁੱਟੀ ਨਹੀਂ ਆਏ, ਉਹ ਮੌਤ ਨੂੰ ਰੋਣ ਵਾਸਤੇ ਤੁਰੇ ਸੀ। ਲੇਕਿਨ ਸਾਡੇ ਸਿੱਖ ਲੀਡਰਾਂ ਨੇ ਸੰਨ ਇੱਕੀ ਦੇ ਵਿੱਚ ਮਤਾ ਪਾਤਾ ਕਿ ਧਰਮੀ ਫੌਜੀ ਨਹੀਂ, ਦਾਸ ਨੇ ਧਰਮੀ ਫੌਜੀ ਦੀ ਜ਼ਿੰਮੇਵਾਰੀ ਦੇ ਨਾਤੇ ਉੱਥੇ ਉਹਨਾਂ ਦੇ ਰਿਪੋਰਟ ਕੀਤੀ, ਉਹਨਾਂ ਨੇ ਮਿਲਿਆ ਉਹ ਧਰਮ ਜਿਹੜਾ ਵਾ ਇਹ ਮਤਾ ਕੈਂਸਲ ਕਰ ਦਿਓ। ਫਿਰ ਸੋ ਇਹਨਾਂ ਲਫ਼ਜ਼ਾਂ ਨਾਲ ਖਿਮਾ ਦਾ ਚਾਹੁੰਦਾ, ਫਤਿਹ ਬੁਲਾਓ, ਫਤਿਹ ਗੱਜ ਕੇ ਬੁਲਾਉਣੀ ਆ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਭੈਣ ਭਰਾ ਇੱਥੇ ਭੈਣਾਂ ਵੀ ਆ ਕੇ ਸੜਕਾਂ ਤੇ ਬੈਠੇ ਆ, ਕਿਉਂਕਿ ਸਾਡੇ ਜਿਹੜੇ ਤਿੰਨ ਕਾਨੂੰਨ ਸੀ ਇਹ ਮੋਦੀ ਸਾਹਿਬ ਮੰਨ ਕੇ ਸਾਨੂੰ ਦਿੱਲੀ ਦੇ ਵਿੱਚੋਂ ਇਹਨਾਂ ਠਾਲਿਆ ਸੀ, ਤੇ ਤਾਂ ਜੋ ਕਿ ਹੁਣ ਸਾਰੇ ਫੇਰ ਇਹਦੇ ਲਾਗੂ ਕਰਤੇ ਆ। ਅਸੀਂ ਮੋਦੀ ਸਰਕਾਰ ਦਾ ਇੱਥੇ ਸਿਆਪਾ ਹੀ ਕਰਨ ਬੈਠੇ ਆ। ਅਸੀਂ ਇੰਨੇ ਜਿੰਨੇ ਜਿੰਨੀਆਂ ਧੀਆਂ ਭੈਣਾਂ ਨੂੰ ਇਹਨਾਂ ਨੂੰ ਸੜਕਾਂ ਤੇ ਕੱਢ ਕੇ ਬਿਠਾ ਦਿੱਤਾ ਵਾ। ਅਸੀਂ ਇਹਨੂੰ ਮੋਦੀ ਸਰਕਾਰ ਨੂੰ, ਭਗਵੰਤ ਮਾਨ ਨੂੰ ਅਸੀਂ ਬਣਾਇਆ ਸੀ ਕਿ ਸਾਡੇ ਹੱਕਾਂ ਦੀ ਰਾਖੀ ਕਰਨਗੇ। ਇਹ ਸਾਨੂੰ ਹੀ ਆਣ ਕੇ ਇੱਥੇ ਜਾਣਦੇ ਹੋਏ ਨੇ, ਸਾਡੀਆਂ ਜ਼ਮੀਨਾਂ ਖੋਹਣ ਤੇ ਹੋਏ ਨੇ। ਸਾਨੂੰ ਸਾਰੇ ਭੈਣ ਭਰਾਵਾਂ ਨੂੰ ਘਰਾਂ ਤੋਂ ਨਿਕਲਣਾ ਚਾਹੀਦਾ ਵਾ। ਜਿਹੜੀਆਂ ਲੜਾਈਆਂ ਹੱਕਾਂ ਲਈ ਲੜੀਆਂ ਜਾਂਦੀਆਂ ਨੇ, ਉਹਨਾਂ ਲੜਾਈਆਂ ਲਈ ਸੁਨੇਹਾ ਨਹੀਂ ਭੇਜੇ ਜਾਂਦੇ ਘਰਾਂ ਵਿੱਚ ਕਿ ਆਓ ਘਰਾਂ ਤੋਂ ਨਿਕਲੋ। ਸਾਨੂੰ ਇਹਨਾਂ ਭੈਣ ਭਰਾਵਾਂ ਨੂੰ ਘਰਾਂ ਤੋਂ ਖਿੱਚ ਖਿੱਚ ਕੇ ਲਿਆਉਣਾ ਪੈਂਦਾ ਵੀ ਚਲੋ ਸਾਡੇ ਹੱਕਾਂ ਦੀਆਂ ਲੜਾਈਆਂ ਲੜੀਆਂ ਜਾਂਦੀਆਂ ਨੇ।
ਪਰ ਇਹ ਘਰਾਂ ਤੋਂ ਨਹੀਂ ਨਿਕਲਦੇ। ਜਿਸ ਦਿਨ ਇਹਨਾਂ ਦਾ ਏਕਾ ਹੋ ਗਿਆ, ਸਾਰੇ ਪੰਜਾਬ ਦੀ ਜਨਤਾ ਸੜਕਾਂ ਤੇ ਆ ਗਈ, ਇੱਕ ਚੌਵੀਆਂ ਘੰਟਿਆਂ 'ਚ ਆਪਣੀਆਂ ਮੰਗਾਂ ਮਨਵਾ ਸਕਦੇ ਨੇ। ਇਹ ਕਰਕੇ ਬੀਬੀਆਂ ਭੈਣਾਂ ਨੂੰ ਵੀ ਬੇਨਤੀ ਹੈ ਕਿ ਤੁਹਾਡੀ ਗਿਣਤੀ ਤੇ ਬੜੀ ਘੱਟ ਵਾ, ਸਾਰੀਆਂ ਘਰਾਂ ਤੋਂ ਨਿਕਲਿਆ ਕਰੋ, ਆਣ ਕੇ ਆਪਣੇ ਵੀਰਾਂ ਦਾ ਸਾਥ ਦੇਈਏ। ਕੋਈ ਪਿਓ ਆਪਣੇ ਪੁੱਤ ਵਾਸਤੇ ਮਰਨ ਵਰਤ ਨਹੀਂ ਰੱਖਦਾ ਵੀ। ਅੱਜ ਸਾਡੇ ਲਈ ਡੱਲੇ ਸਾਹਿਬ ਪੈਂਤੀ ਦਿਨ ਹੋ ਗਏ ਮਰਨ ਵਰਤ ਤੇ ਬੈਠੇ ਨੇ। ਕਾਹਦੇ ਲਈ? ਸਾਨੂੰ ਤੇ ਗੱਲਾਂ ਵੀ ਨਹੀਂ ਆਉਂਦੀਆਂ, ਰੋਣ ਆਉਂਦਾ ਉਹਨਾਂ ਨੂੰ ਵੇਖ ਵੇਖ ਕੇ ਕਿ ਸਾਡੇ ਹੱਕਾਂ ਲਈ ਲੜ ਰਹੇ ਨੇ ਤੇ ਅਸੀਂ ਆਪਣੇ ਘਰਾਂ ਤੋਂ ਨਹੀਂ ਨਿਕਲਦੇ। ਸਾਨੂੰ ਸਾਰਿਆਂ ਨੂੰ, ਜਿੰਨੀਆਂ ਸਾਡੀਆਂ ਪਾਰਟੀਆਂ ਵਾ, ਜਿੰਨੇ ਸਾਡੇ ਮਤਲਬ ਕਿ ਬਲਾ, ਸਾਰੇ ਇਕੱਠੇ ਹੋਣਾ ਚਾਹੀਦਾ ਵਾ। ਇਹ ਨਹੀਂ ਕਿ ਆਹ ਫਲਾਣੇ ਦੀ ਪਾਰਟੀ ਆ, ਆਹ ਉਹ ਕਿਸਾਨ ਵੀਰ ਦੀ ਪਾਰਟੀ ਆ। ਸਾਰੇ ਕਿਸਾ- ਕਿਸਾਨ ਵੀਰ ਇੱਕ ਪਲੇਟਫਾਰਮ ਤੇ ਇਕੱਠੇ ਹੋਣ, ਫਿਰ ਅਸੀਂ ਆਪਣੀਆਂ ਮੰਗਾਂ ਮਨਵਾ ਸਕਦੇ ਆ। ਸਾਰੇ ਵੀਰਾਂ ਗਾੜੀ ਇਹੋ ਹੱਥ ਜੋੜ ਕੇ ਬੇਨਤੀ ਆ ਕਿ ਆਪਣੇ ਪਰਿਵਾਰਾਂ ਨੂੰ ਲੈ ਲੈ ਕੇ ਪਹੁੰਚਿਆ ਕਰੋ, ਜਿੱਥੇ ਸਾਨੂੰ ਸੱਦਾ ਮਿਲਦਾ ਵਾ ਉੱਥੇ ਸਾਰੇ ਵੀਰ ਭਰਾ ਉੱਥੇ ਪਹੁੰਚਿਆ ਕਰੋ।